ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਆ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਧੰਨਵਾਦ। ਵੀਡੀਓ ਵੇਖਣ ਲਈ ਸੱਜਣੋ ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੁੰਦਾ। ਅੱਜ ਦੀ ਆਪਣੀ ਵਿਜ਼ਿਟ ਪਿੰਡ ਭਾਈ ਲੱਧੂ, ਜ਼ਿਲ੍ਹਾ ਇਹਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ, ਬਾਈ ਅਰਸਾਲ ਸਿੰਘ ਦੇ ਕੋਲ ਪਹੁੰਚੇ ਆ। ਵਧੇਰੇ ਜਾਣਕਾਰੀ ਕਰਦੇ ਆ, ਚਾਰ ਪੰਜ ਪਸ਼ੂ ਇੱਥੋਂ ਵਿਖਾਵਾਂਗੇ, ਬਣੇ ਰਹੋ ਐਂਡ ਤੱਕ, ਜਾਇਜ਼ ਤੋਂ ਜਾਇਜ਼ ਕੀਮਤ ਕਰਵਾਉਣੇ ਆ। ਬਾਈ ਅਰਸਾਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ।
ਕਾਇਮ ਸਿੱਧਾ?
ਸਾਰੇ ਸੰਧੂ ਡੇਅਰੀ ਫਾਰਮ ਵੇਖਣ ਵਾਲਿਆਂ ਨੂੰ ਵੀਰਾਂ ਭਰਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਤੇ ਐਡਰੈਸ ਕਰੀਏ ਇੱਕ ਵਾਰ ਨੋਟ।
ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਪਿੰਡ ਭਾਈ ਲੱਧੂ।
ਹਾਂ, ਹਾਂ, ਮੋਬਾਈਲ ਨੰਬਰ?
8146001446।
ਠੀਕ ਹੈ ਜੀ। ਤੇ ਪੰਜ ਪਸ਼ੂ ਆਪਣੇ ਕੋਲ ਹਨਾ?
ਹਾਂਜੀ, ਪੰਜ ਪਸ਼ੂ।
ਠੀਕ ਹੈ, ਸ਼ੁਰੂਆਤ ਇਸੇ ਮੈਂਹ ਤੋਂ ਕਰ ਲਈਏ। ਇਹਦਾ ਬੱਚਾ ਕਿਹੜਾ ਜੀ?
ਇਹਦਾ ਬੱਚਾ ਨੀਲੀ ਰਾਵੀ ਦਾ ਕੱਟਾ ਜੀ।
ਪਿਓਰ ਪਾਇਆ ਨੀਲੀ ਦਾ ਬੱਚਾ ਹਨਾ?
ਹਾਂਜੀ।
ਲਓ ਜੀ, ਤੇ ਮੌਕੇ ਦਾ ਬਾਈ ਦੁੱਧ ਕਿੰਨਾ ਹੋਊ ਕੋਲ?
ਮੌਕੇ ਦੁੱਧ ਜਿਹੜਾ ਚੋਣ ਵਾਲਾ ਤੇ ਤੋਲਣ ਵਾਲਾ ਦੁੱਧ ਜੀ ਉਹ 12 12.5 ਲੀਟਰ ਜੇ 12 ਹੀ ਮੰਨੋ, 12 ਤੋਂ ਘਟੂਗਾ ਨਾ।
12 ਕਿਲੋ ਮੰਨ ਕੇ ਹਨਾ?
ਹਾਂਜੀ।
ਠੀਕ ਆ, ਚਲੋ ਜੀ ਤੋਰ ਦਈਏ, ਤੋਰਾ ਚੈੱਕ ਕਰਵਾ ਦਈਏ। ਲਓ ਸੱਜਣੋ, 12 ਕੁ ਕਿਲੋ ਦੁੱਧ ਮੰਨ ਕੇ ਜਿਹੜਾ ਪੱਕਾ ਸੌਦਾ ਕਰਿਓ, ਪੱਕਾ ਹੋਊਗਾ ਹਨਾ?
ਬੌਲਾ ਹੀ ਜੇ, ਕੱਚਾ ਦੁੱਧ ਬੌਲਾ ਹੀ ਹੈ ਜੀ।
ਠੀਕ ਆ, ਬੌਲਾ ਹੀ ਆ, ਬੌਲਾ ਗਿਣ ਲਓ, ਦੁੱਧ ਗਿਣ ਲਓ, ਬਣ ਗਿਆ ਹੋਊ।
ਹਾਂਜੀ,
ਬਾਕੀ ਮੈਂਹ ਦੁੱਧ ਵਾਲੀ ਆ।
ਪੰਜਾਂ ਕੁ ਦਿਨਾਂ ਦੀ ਸੂਈ ਜੀ।
ਅੱਛਾ, 5 ਦਿਨ ਹੋ ਗਏ ਆ।
ਹਾਂਜੀ।
ਠੀਕ ਹੈ ਜੀ, ਫਿਰ ਕੱਚਾ ਦੁੱਧ ਆ 12 ਕਿਲੋ।
ਕੱਚਾ ਦੁੱਧ।
ਬਾਕੀ ਮੈਲਾ ਮੂਲਾ ਮਾਰ ਕੇ ਹੋਰ ਦੁੱਧ ਜਿਹੜਾ ਕੋਈ ਕਿਲੋ 2 ਕਿਲੋ ਵੱਧ ਵੀ ਸਕਦੀ ਹੈ ਨਾ। ਲਓ ਜੀ, ਥਣ ਥੁਣ ਬਹੁਤ ਸੋਹਣਾ ਲੱਗਾ, ਬਟਨਾਂ ਵਾਲਾ ਲੇਵਾ ਲੱਗਾ ਤੇ ਕੱਦ ਵਜਨ ਦੀ ਫੁੱਲ ਵੱਡੀ ਸੱਜਣੋ। ਇਹਨੂੰ ਸੂਆ ਤੀਜਾ ਲਾ ਲਓ, ਦੂਜਾ ਲਾ ਲਓ ਜਾਂ ਚੌਥਾ ਲਾ ਲਓ, ਇਹ ਤੁਹਾਡੀ ਸਮਝ ਅੱਗੋਂ ਜੀ।
ਮਾਲਕਾਂ ਨੇ ਤਾਂ ਦੁੱਧ ਹੀ ਰੱਖਿਆ ਜੀ।
ਤੇ ਰੇਟ ਬਾਈ ਜੀ ਇਹਦਾ ਹਾਂ ਨਾ ਕਿੰਨਾ ਹੈ?
ਇਹਦਾ ਰੇਟ ਜੀ 1.22, ਮੌਕੇ ਤੇ ਮਾਨਤਾਨ ਕਰ ਲਓ।
ਕਿੰਨਾ ਬਾਈ ਜੀ?
ਹਜ਼ਾਰ ਖੰਡ ਦਾ ਕਰ ਲਓ।
ਨਹੀਂ ਜੀ, ਪੱਕੀ ਹਾਂ ਨਾ ਹੀ ਕਰੋ ਤੇ ਰੇਟ ਨਾ ਕਰੀਏ, ਜਿੱਥੇ ਦੇ ਦੇਣੇ ਪਸ਼ੂ ਉਨੀ ਕੁ ਗੱਲ ਕਰ ਦਈਏ।
ਤੁਸੀਂ ਦੱਸ ਦਿਓ। 20 ਦੀ ਦੇ ਦਈਏ।
ਨਹੀਂ ਹੋਰ ਕਰੀਏ, 15 ਦੀ ਕਰੀਏ, 15 ਦੀ ਕਰੀਏ।
ਠੀਕ ਜੇ, ਮੱਝ ਚੰਗੀ ਜੇ, ਦੁੱਧ ਵਾਲੀ ਜੇ, ਦੁੱਧ 14-15 ਲੀਟਰ ਦੇ ਦੂਗੀ ਜੀ।
ਚਲੋ ਕੋਈ ਯਾਦ ਕਰੂਗਾ ਹਨਾ, ਜਿੰਦੇ ਘਰੇ ਜਾਊਗੀ ਉਹ ਯਾਦ ਕਰੂ, ਸੀਸਾਂ ਦਊਗਾ ਹਨਾ।
ਹਾਂਜੀ, ਚਲੋ ਠੀਕ ਹੈ ਜੀ। ਚਲੋ ਠੀਕ ਹੈ, 15 ਜੀ।
ਠੀਕ ਆ। ਤੇ ਅੱਗੇ ਆ ਗਈ ਆ ਕਿੰਨਵਾਂ ਸੂਆ ਬਾਈ ਜੀ ਮੈਂਹ ਹੋਊਗੀ ਭਲਾ?
ਇਹ ਵੀ ਦੂਸਰੇ ਸੂਏ ਜੀ।
ਅੱਛਾ, ਇਹ ਦੂਜੇ ਸੂਏ ਆ, ਇਹ ਫਿਰ ਤੀਜੇ ਹੋਊਗੀ ਹਨਾ।
ਹਾਂਜੀ,
ਖੁੱਲ ਗਏ ਨੂੰ ਮੈਂਹ ਦਾ ਵਜਨ ਬੜਾ ਨਾ, ਕੱਦ ਬੜਾ।
ਕੱਦ ਬਹੁਤ ਜ਼ਿਆਦਾ ਜੀ।
ਠੀਕ ਆ, ਜਵਾਨ ਤੇ ਤੁਹਾਡੇ ਮੋਢੇ ਤੇ ਆਉਂਦੀ ਕਰਮਾਂ ਵਾਲੀ।
ਠੰਡੀ ਸੀਲ, ਮੋਟੀ ਚਵਾਈ ਜੇ ਦੋਨਾਂ ਦੀ।
ਲਓ ਜੀ, ਇਹਦਾ ਬਾਈ ਜੀ ਪੱਕਾ ਦੁੱਧ ਕਿੰਨਾ ਹੋਊਗਾ ਮੈਂਹ ਕੋਲ?
ਇਹਦਾ ਪੱਕਾ ਦੁੱਧ ਜਿਹੜਾ ਮਿਲਣ ਵਾਲਾ 13.5 ਹੋਊਗਾ, 12 ਮੰਨੋ।
ਅੱਛਾ, 13.5 ਕਿਲੋ।
13.5 ਤੇ 13 ਮੰਨੋ ਜੀ।
13 ਮੰਨੀਏ?
ਹਾਂ, ਪੱਕਾ ਦੁੱਧ ਜੇ ਤੋਲਣ ਵਾਲਾ ਜੀ।
ਠੀਕ ਹੈ, 13.5 ਕਿਲੋ ਦੁੱਧ ਸੱਜਣੋ ਤੇ 13 ਮੰਨ ਕੇ ਸੌਦਾ ਕਰਿਓ। ਢਾਂਚਾ ਬੜਾ ਵੱਡਾ ਏ, ਕੱਦ ਬੁੱਤ ਦੀ ਪੂਰੀ ਵੱਡੀ ਆ।
ਇਹਨੂੰ 4 ਦਿਨ ਹੋ ਗਏ ਸੂਈ ਨੂੰ।
ਅੱਛਾ, ਇਹਨੂੰ 4 ਦਿਨ ਹੋ ਗਏ ਆ। ਇਹਦੇ ਮਗਰ ਵੀ ਕੱਟਾ?
ਇਹਦੇ ਮਗਰ ਕੱਟਾ ਕਾਲਾ ਜਿਹੜਾ।
ਕਾਲਾ ਕੱਟਾ ਆ ਗਿਆ। ਲਓ ਜੀ ਸੱਜਣੋ, ਲੇਵਾ ਬੜੇ ਕਮਾਲ ਦਾ, ਇਹਦੇ ਥਣ ਬੜਾ ਪਿਆਰਾ ਲੱਗਾ ਏ, ਨੋਕ ਵਾਲਾ ਥਣ ਹੈ ਸੱਜਣੋ, ਤੇ ਕੱਦ ਵਜਨ ਪੂਰਾ ਫੁੱਲ ਵੱਡੀ ਹੈ ਵੀ, ਬਾਡੀ ਬਣਤਰ ਦੀ ਆ, ਸਿੰਗ ਗੋਲ ਸਿੰਗ ਆ। ਤੇ ਰੇਟ ਕਿੰਨਾ ਕੁ ਬਾਈ ਜੀ ਰਹਿ ਗਿਆ?
ਇਹਦਾ 30 ਕਰ ਲਈਏ।
ਜੀ ਤੇ ਕਰਦਾ ਕਰਨ ਨੂੰ, ਪਰ ਨਾ ਕਰੀਏ, ਜਾਇਜ਼ ਕਰਕੇ ਦੇ ਦਈਏ। ਹਾਂ, ਨਹੀਂ, ਦੁੱਧ ਤੇ ਦਊਗੀ 15-16 ਕਿਲੋ ਬੜੇ ਆਰਾਮ ਨਾਲ।
ਹਾਂਜੀ।
ਕਰ ਦਈਏ ਆਪੇ।
ਕੋਈ ਹਜ਼ਾਰ ਖੰਡ ਘੱਟ ਕਰ ਲਓ।
ਨਹੀਂ, ਹਜ਼ਾਰ ਨਾ ਕਰੋ।
ਇਹਦਾ ਜਾਇਜ਼ ਹੀ ਰੇਟ ਮੰਗਿਆ ਜੀ।
ਨਹੀਂ, ਜਾਇਜ਼ ਕਰਕੇ ਦੇ ਦਈਏ।
ਨਹੀਂ, ਬਿਲਕੁਲ ਜਾਇਜ਼।
ਜਾਇਜ਼ ਕਰ ਦਈਏ। 22 ਦੀ ਦੇ ਦਈਏ।
ਨਹੀਂ ਹੋਣੀ।
ਨਹੀਂ।
ਨਹੀਂ, ਮਹਿੰਗੀ ਆ ਆਪਣੀ।
ਦੇ ਦਈਏ। ਨਾ ਜਿੱਦ ਕਰੀਏ।
ਮਹਿੰਗੀ ਆ।
ਕੋਈ ਵੇਚ ਲੂਗਾ ਜਾ ਕੇ, 2 ਰੁਪਈਏ ਲੈ ਲੂਗਾ। ਦੇ ਦਈਏ 22 ਦੀ, ਇੱਕੋ ਹੀ 100 200 ਛੋੜ ਹੀ ਕਰਨੀ ਆਪਾਂ। ਜ਼ਿਆਦਾ ਨਹੀਂ ਸਿੱਖ ਪਾਈ ਕਰਨੀ। ਜ਼ਿਆਦਾ ਦੀ 13 ਕਿਲੋ ਦੁੱਧ ਸੱਜਣੋ।
28 ਦੀ ਕੱਢ ਕੇ।
ਕੁਛ ਨਹੀਂ ਹੁੰਦਾ, ਜਾਣ ਦੋ, ਮਹਾਰਾਜ ਦਾ ਨਾਮ ਲੈ ਕੇ। ਧੰਨ ਬਾਬਾ ਲੱਧਾ ਜੀ, ਹੈਂ। ਲਓ ਸੱਜਣੋ, ਵਾਹ ਵਾਹ, ਛੋੜ ਹੀ ਛੋੜ ਹੋਣੀ ਆ, ਵੱਧ ਨਹੀਂ ਆਪਾਂ ਖਰਚ ਕਰਨਾ ਨਾ।
ਇਹਦੇ ਚ ਛੋੜ ਹੀ ਹੋਣੀ 100 200।
ਆਹ ਝੋਟੀ ਆ ਗਈ, ਪਹਿਲਾ ਸੂਆ ਪਲੂਣ, 7 ਮਹੀਨੇ, ਕਿੰਨੇ ਚ ਦੀ?
ਨਹੀਂ, ਵੱਛੀ, ਵੱਛੀ ਜੀ।
ਵੱਛੀ ਉਹ ਪਹਿਲਾ ਸੂਆ ਪਲੂਣ ਹੀ ਆ ਗਈ ਨਾ।
ਹਾਂਜੀ, ਪਲੂਣ ਆ। ਇਹ 7 ਮਹੀਨੇ, 7 ਮਹੀਨੇ ਦੀ ਚੈੱਕ ਪਾਸ ਜੀ।
ਹਾਂ, ਤੇ ਕਿੰਨੇ ਚਿਰ ਦੀ ਚੈੱਕ ਪਾਸ ਏ? 7 ਮਹੀਨਿਆਂ ਦੀ ਸੱਜਣੋ ਚੈੱਕ ਪਾਸ ਬਿਲਕੁਲ, ਤੇ ਲਾਏ ਪਈ ਆ। ਪਹਿਲਾ ਸੂਆ ਪਲੂਣ ਨੇ ਸੂਣਾ ਏ। ਮੂੰਹ ਤੋਂ ਭਲਾ ਕੀ ਆ, ਦੁੱਗੀ ਚੌਗੀ ਕਿੰਨੀ ਹੋ ਗਈ ਆ?
ਨਹੀਂ, ਸੱਤਾਂ ਦੀ, ਛਿਆਂ ਦੀ, ਸੌਰੀ, ਛਿਆਂ ਦੀ।
6 ਮਹੀਨਿਆਂ ਦੀ ਚੈੱਕ ਪਾਸ ਤੇ ਗਰੰਟੀ ਨਾ।
ਹਾਂਜੀ, ਗਰੰਟੀ ਸੱਤਵਾਂ।
ਮੂੰਹ ਤੋਂ ਭਲਾ ਦੁੱਗੀ ਹੋ ਗਈ, ਚੌਗੀ ਹੋ ਗਈ ਆ?
ਮੂੰਹੋਂ ਦੁੱਗੀ ਹੈ ਜੀ, ਦੋ ਦੰਦ ਜੀ।
ਦੁੱਗੀ ਹੋ ਗਈ ਹਨਾ। ਲਓ ਜੀ,
ਤੇ 3 ਮਹੀਨੇ ਰਹਿ ਗਏ ਸੂਈ ਨੂੰ, ਸੱਤਵਾਂ ਲੱਗਾ ਜੀ।
ਬਾਕੀ ਸੱਜਣੋ ਥਣ ਕੱਲਾ ਕੱਲਾ ਲੱਗਾ, ਬਹੁਤ ਸੋਹਣਾ ਥਣ। ਅਡਰ ਕੁਆਲਿਟੀ ਬੜੀ ਬਿਲਕੁਲ ਸਾਫ ਸੁਥਰੀ ਕਰੂਗੀ, ਕਿਉਂਕਿ ਅਜੇ ਟਾਈਮ 3 ਮਹੀਨੇ ਲਗਾਤਾਰ ਇਹਦੇ ਰਹਿ ਗਿਆ। ਵੱਟ ਵੁੱਟ ਬੜੇ ਬਹਾਨੇ ਚ। ਬਾਕੀ 3 ਮਹੀਨੇ ਡਿਲੀਵਰੀ ਦੇ ਵਿੱਚ ਰਹਿ ਗਏ, ਨੋਟ ਕਰਿਓ। 7 ਮਹੀਨਿਆਂ ਦੀ ਹੋ ਗਈ ਆ, ਉਹ ਸੌਰੀ 6 ਮਹੀਨਿਆਂ ਦੀ ਹਨਾ, ਸਤਵਾਂ ਲੱਗਣ ਵਾਲਾ।
6 ਮਹੀਨੇ ਸੱਤਵਾਂ, ਸੱਤਵਾਂ ਲੱਗਾ।
ਤੇ ਰੇਟ?
ਰੇਟ ਇਹਦਾ 32,000 ਜੀ।
ਹਾਂ ਨਹੀਂ, ਚਲੋ ਠੀਕ ਆ।
ਹਾਂ, ਨਹੀਂ,
ਆ ਗਈ ਵੱਡੀ ਹਨਾ, ਠੀਕ ਹੈ, ਵੱਡੀ ਮਜਾਜਣ।
ਆਹ ਵੱਡੀ ਜੀ। ਹਾਂ,
ਇਹ ਕਿੰਨਾ ਕੁ ਦੁੱਧ ਭਰਦੀ ਰਹੀ ਆ?
ਇਹਦੇ ਥੱਲੇ 25 ਲੀਟਰ ਦੁੱਧ ਜੀ ਦਿਨ ਚੋਇਆ ਜਰਾ।
25 ਲੀਟਰ ਚੋਂਦੇ ਰਹੇ। ਘਰ ਦੀ ਆਪਣੀ? ਠੀਕ, ਖੋਲ ਦੇ।
ਹਾਂਜੀ, ਨਹੀਂ ਇਹ ਘਰ ਦੀ ਨਹੀਂ ਲਈ ਜੀ।
ਅੱਛਾ, ਲਈ ਇਹ ਵੀ ਤੋਰ ਦੋ।
ਹਾਂਜੀ, ਲਈ ਆ ਮਾਲ
ਸੂਆ ਭਾਵੇਂ ਤੀਜਾ ਲਾ ਲਓ, ਭਾਵੇਂ ਦੂਜਾ ਲਾ ਲਓ ਸੱਜਣੋ, ਇਹ ਤੁਹਾਡੀ ਗਾੜੀ ਖਵਾਇਸ਼ ਆ।
ਘਰ ਦੀ।
ਦਿਨ 8 ਲੈ ਜੂ ਨਾ ਖੁੱਲੇ ਡੁੱਲੇ,
ਹਾਂ ਹਾਂ, 8 9 ਦਿਨ ਲੈ ਜਾਣੇ ਜੀ,
8-9 ਦਿਨ ਲੈ ਜੂਗੀ। ਤੇ ਜਰਸੀ ਤੇ HF ਦਾ ਕ੍ਰੋਸ ਆ ਗਿਆ, ਠੀਕ ਆ। ਪੂਰੀ ਬਾਡੀ ਬਣਤਰ ਵਾਲੀ ਆ, ਵਜਨ ਲੋਡ ਦੀ ਪੂਰੀ ਵੱਡੀ ਆ। ਲਓ ਜੀ, ਥਣ ਥੁਣ ਚੰਗਾ ਲੱਗਾ ਸੱਜਣੋ।
ਪੱਕੇ ਪੁੱਕੇ ਥਾਂ ਤੇ ਰਹੀ ਤਾਂ ਕਰਕੇ।
ਬਿਲਕੁਲ ਬਿਲਕੁਲ। ਲਓ ਜੀ, ਤੇ ਬਾਈ ਜੀ, ਇਹਦਾ ਰੇਟ ਕੀ ਰਹਿ ਗਿਆ?
ਇਹਦਾ ਰੇਟ 50 ਜੀ।
50,000?
ਹਾਂਜੀ।
ਜੈਸਨ ਹੋਈ ਆ।
ਚਲੋ ਹਜ਼ਾਰ ਖੰਡ ਦਾ ਮਾਣ ਤਾਣ ਹੋ ਜੂ ਜੀ।
ਛੱਡ ਦਿਓ, 49 ਦੀ ਦੇ ਦਿਓ।
ਨਹੀਂ ਗੱਲ ਕਰ।
ਆ ਆ ਗਈ ਅੱਗੇ ਤੋਕੜ ਤੇ ਗੱਬਣ। ਹਨਾ?
ਹਾਂਜੀ।
ਕਿੰਨੇ ਚਿਰ ਦੀ ਚੈੱਕ ਬਾਈ ਪਾਸ ਹੋ ਗਈ?
ਇਹਨੂੰ ਅੱਠਵਾਂ ਮਹੀਨਾ ਲੱਗਾ ਜੀ।
ਅੱਠਵਾਂ ਮਹੀਨਾ ਲੱਗ ਗਿਆ ਇਹ?
ਹਾਂਜੀ।
ਇਹ ਮਹੀਨਾ ਇੱਕੋ ਰਹਿ ਗਿਆ?
ਨਹੀਂ, 2 ਮਹੀਨੇ ਰਹਿ ਗਏ, ਅੱਠਵਾਂ ਲੱਗਾ ਜੀ।
ਬਾਈ ਨੌਵੇਂ ਮਹੀਨੇ ਦੀ ਗਾਂ ਸੂੰਦੀ ਆ।
ਅੱਠਵਾਂ ਤੇ ਨੌਵਾਂ ਰਹਿੰਦਾ ਨਾ।
ਆਹ।
ਅੱਠਵਾਂ ਤੇ ਲੱਗਾ ਹੀ ਆ।
ਲੱਗਾ ਹੀ ਆ।
ਹਾਂਜੀ।
ਠੀਕ ਆ।
ਤੇ 6 ਲੀਟਰ ਦੁੱਧ ਜੀ।
6 ਕਿਲੋ ਦੁੱਧ ਏ।
ਹਾਂਜੀ।
2 ਮਹੀਨੇ ਸੱਜਣੋਂ ਰਹਿ ਗਏ ਤੇ ਅੱਠਵਾਂ ਮਹੀਨਾ ਚਾਲੂ ਹੀ ਹੋਇਆ ਏ। ਲਓ ਜੀ, ਤੇ 6 6 ਕਿਲੋ ਦੁੱਧ ਜਿਹੜਾ ਆ ਮੌਜੂਦਾ।
ਇਹ ਵੀ ਗਾਂ ਵੱਡੀ ਜੀ, 32।
ਇਹ ਘਰ ਦੀ ਵੈੜ?
ਇੱਕ ਟਾਈਮ ਕੀਤੀ।
ਠੀਕ ਆ, ਠੀਕ ਹੈ ਜੀ। ਇਹ ਦੁੱਧ ਫਿਰ 30 35 ਕਿਲੋ ਭਰਦੀ ਰਹੀ ਹੋਊਗੀ।
ਹਾਂਜੀ, ਇਹ ਦੁੱਧ ਦਿੰਦਾ ਹੈ।
ਜਾਤ ਬਰੀਡ ਚੰਗੀ ਆ ਨਾ?
ਹਾਂਜੀ, ਚਵਾਈ ਚੂਈ ਇੱਕ ਨੰਬਰ ਦੀ ਸਾਰੇ ਡੰਗਰਾਂ ਦੀ ਜੀ।
ਬਿਲਕੁਲ। ਤੇ ਰੇਟ ਨਾਰਮਲ ਹੀ ਇਹਦਾ?
ਨਾਰਮਲ ਹੀ ਹੈ ਜੀ।
ਕਿੰਨਾ ਕੁ ਕਰਨ ਦੇਣਾ?
45 ਦੀ ਦੇ ਦਈਏ।
45,000 ਦੀ?
ਹਾਂਜੀ।
ਲਓ ਸੱਜਣੋ, 45,000 ਦੀ ਖੀਰਲਾ ਪੀਸ ਆ ਤੇ 5000 ਅਸੀਂ ਛੋਟ ਕਰਵਾ ਦਿੰਨੇ ਆ। ਭਾਊ ਭਾਵੇਂ ਆਖੇ ਕਿ ਜ਼ਿਆਦਾ ਹੀ ਕਰਤਾ ਕੰਮ, ਤੇ ਬਾਕੀ ਕੋਈ ਗੱਲ ਨਹੀਂ, ਮੇਲਾ ਲੁੱਟ ਲਿਓ। ਪਹੁੰਚਣਾ ਪਊਗਾ ਭਾਈ ਲੱਧੂ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਭਾਊ ਰਸਾਲ ਸਿੰਘ ਦੇ ਫਾਰਮ ਤੇ। ਪਸ਼ੂ ਸਾਰੇ ਚੰਗੇ ਸੱਜਣੋ, ਡੇਅਰੀ ਦਾ ਕੰਮ ਹੈ ਦੁੱਧ ਦਾ, ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ।